ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch TV। ਤੇ ਇਸ ਵੇਲੇ ਖਬਰ ਜੁੜੀ ਹੈ ਅੰਮ੍ਰਿਤਸਰ ਦੇ ਨਾਲ, ਜਿੱਥੇ ਕਿ ਮਾਮਲਾ ਕੇਂਦਰੀ ਬਜਟ ਨੂੰ ਲੈ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਕੇਂਦਰੀ ਬਜਟ ਜੋ ਕਿ ਅੱਜ ਪੇਸ਼ ਕੀਤਾ ਗਿਆ 2026 ਦਾ, ਕੇਂਦਰੀ ਮੰਤਰੀ ਵਿੱਤ ਮੰਤਰੀ ਨੇ Nirmala Sitharaman, ਉਹਨਾਂ ਨੇ ਬਜਟ ਪੇਸ਼ ਕੀਤਾ ਤੇ ਜਿਸ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਉਮੀਦਾਂ ਸੀ, ਪਰ ਪੰਜਾਬ ਦੀਆਂ ਉਮੀਦਾਂ, ਖਾਸ ਤੌਰ ਦੇ ਉੱਤੇ ਕਿਸਾਨੀ ਦੀਆਂ ਉਮੀਦਾਂ ਦੇ ਉੱਤੇ ਇਹ ਬਜਟ ਜਿਹੜਾ ਉਹ ਪੂਰੀ ਤਰ੍ਹਾਂ ਨਹੀਂ ਉਤਰ ਸਕਿਆ, ਜਿਹਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਲੋਕ ਉਸ ਤੋਂ ਨਿਰਾਸ਼ਾ ਹੀ ਮਹਿਸੂਸ ਕਰ ਰਹੇ ਨੇ। ਕੇਂਦਰ ਸਰਕਾਰ ਦੇ ਵੱਲੋਂ ਅੱਜ ਜਿਹੜਾ ਕੇਂਦਰੀ ਬਜਟ ਹੈ ਉਹ ਸੰਸਦ ਵਿੱਚ ਪੇਸ਼ ਕਰ ਦਿੱਤਾ ਗਿਆ ਤੇ ਜਿਸ ਨੂੰ ਵਿੱਤ ਮੰਤਰੀ, ਮੈਂ ਪਹਿਲਾਂ ਦੱਸ ਚੁੱਕਿਆ ਕਿ Nirmala Sitharaman ਨੇ ਲੋਕਾਂ ਦੇ ਅੱਗੇ ਰੱਖਿਆ ਤੇ ਇਸ ਬਜਟ ਤੋਂ ਪੰਜਾਬ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਤੇ ਨਾਲ ਨਾਲ ਕਿਸਾਨਾਂ ਨੂੰ ਬਹੁਤ ਉਮੀਦਾਂ ਸੀ, ਪਰ ਜਿਹੜਾ ਬਜਟ ਹੈ ਉਹਨਾਂ ਦੀ ਉਮੀਦਾਂ ਦੇ ਉੱਤੇ ਪੂਰਾ ਨਹੀਂ ਉਤਰ ਸਕਿਆ। ਸਭ ਤੋਂ ਵੱਧ ਨਿਰਾਸ਼ਾ ਕਿਸਾਨੀ ਵਰਗ ਦੇ ਵਿੱਚ ਨਜ਼ਰ ਆਈ। ਉਹਨਾਂ ਨੂੰ ਆਸ ਸੀ ਕਿ ਇਸ ਵਾਰ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਕਿਸਾਨਾਂ ਲਈ ਕੋਈ ਵੱਡਾ ਰਾਹਤ ਪੈਕੇਜ ਜਾਂ ਫਿਰ ਠੋਸ ਐਲਾਨ ਕਰੇਗੀ, ਪਰ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਕੋਈ ਵੀ ਖਾਸ ਕਦਮ ਨਹੀਂ ਚੁੱਕਿਆ ਗਿਆ।
ਜੀਤ ਸਿੰਘ ਸੁੱਖ, ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਪ੍ਰਧਾਨ ਜੀ, ਕਿੰਨੀਆਂ ਉਮੀਦਾਂ ਲਾਈਆਂ ਸੀ ਇਸ ਬਜਟ ਤੋਂ? ਸਵੇਰ ਦਾ ਤੁਸੀਂ ਬਜਟ ਸੁਣਦੇ ਪਏ ਹੋ, ਕੀ ਉਮੀਦਾਂ ਤੇ ਪਾਣੀ ਫਿਰਿਆ ਜਾਂ ਆਸਾਂ ਸੀ ਤੇ ਕੀ ਉਮੀਦਾਂ ਲਾ ਕੇ ਬੈਠੇ ਸੀ?
ਦੇਖੋ ਜੀ, ਕਿਸਾਨ ਨੂੰ ਇੱਕ ਅੰਨਦਾਤਾ ਕਿਹਾ ਜਾਂਦਾ।
ਜੀ।
ਕਿਸਾਨ ਫਸਲ ਬੀਜਦਾ, ਪੱਕਣ ਤੱਕ ਇਹਨੂੰ ਆਸ ਹੁੰਦੀ ਆ ਵੀ ਮੈਂ ਇਹਦੇ ਤੋਂ ਆਪਣਾ ਪਰਿਵਾਰ ਦਾ ਸਾਰੇ ਨਿਰਵਾਹ ਕਰਨੇ ਆ। ਹੁਣ ਹੜ੍ਹ ਆਏ ਆ, ਅਸੀਂ ਖਰਚੇ ਲਾ ਕੇ ਫਸਲਾਂ ਬੀਜੀਆਂ, ਕੁਦਰਤੀ ਆਫਤ ਦੇ ਨਾਲ ਉਹ ਸਾਰੀਆਂ ਤਬਾਹ ਹੋ ਗਈਆਂ। ਕਿਸਾਨ ਦੇ ਸਿਰ 'ਚ ਕਿੰਨਾ ਕਰਜ਼ਾ ਚੜ੍ਹ ਗਿਆ, ਬਹੁਤ ਜ਼ਿਆਦਾ। ਕਿਸਾਨ ਕਿੱਧਰ ਨੂੰ ਜਾਏ? ਘਰ ਢਹਿ ਗਏ, ਪਸ਼ੂ ਰੁੜ ਗਏ। ਸਾਨੂੰ ਉਮੀਦ ਸੀ ਵੀ ਇਸ ਬਜਟ ਦੇ ਵਿੱਚ ਜੋ ਸਾਨੂੰ 1550 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਸੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਸੈਂਟਰ ਸਰਕਾਰ ਵੱਲੋਂ, ਉਹ ਅੱਜ ਤੱਕ ਇੱਕ ਨਿੱਕਾ ਪੈਸਾ ਨਹੀਂ ਸਾਨੂੰ ਆਇਆ। ਉਹ ਇੱਕ ਲੋਲੀਪੋਪ ਦਿੱਤਾ ਗਿਆ। ਹੁਣ ਤੁਸੀਂ ਬਜਟ ਲਾ ਲਓ, ਉਧਰੋਂ ਵਿੱਤ ਮੰਤਰੀ ਸਾਹਿਬ ਨੇ ਅੱਜ ਬਜਟ ਪੇਸ਼ ਕੀਤਾ, ਪ੍ਰਧਾਨ ਮੰਤਰੀ ਸਾਹਿਬ ਪੰਜਾਬ 'ਚ ਆਏ ਹੋਏ ਨੇ। ਉਹ ਜਿਹੜਾ ਇੱਕ ਵਿੱਤ ਮੰਤਰੀ ਸਾਹਿਬ ਲੈ ਕੇ ਆਏ ਨਾ ਬੜਾ ਸੋਹਣਾ ਬਕਸਾ, ਉਹਨੂੰ ਅਸੀਂ ਖਾਲੀ ਡੱਬੇ ਦਾ ਖਿਤਾਬ ਦੇਵਾਂਗੇ।
ਬਕਸਾ।
ਜਦੋਂ ਸਾਡੇ ਪੰਜਾਬ ਵਾਸਤੇ ਉਹ ਚੋਂ ਨਿਕਲਿਆ ਕੁਛ ਨਹੀਂ ਆ, ਅਸੀਂ ਉਹਨੂੰ ਕਿੱਦਾਂ ਬਜਟ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ।
ਕਿੰਨੀਆਂ ਉਮੀਦਾਂ ਲਾ ਕੇ ਬੈਠੇ ਸੀ ਕਿਸਾਨ?
ਬਹੁਤ ਜੀ। ਦੇਖੋ, ਮੈਂ ਤੁਹਾਨੂੰ ਦੱਸ ਦਿੱਤਾ ਵੀ ਸਾਡਾ ਪੰਜਾਬ ਦਾ ਰਹਿ ਕੁਝ ਨਹੀਂ। ਪੰਜਾਬ ਦੇ ਨਾਲ ਮਜ਼ਦੂਰ ਵਿਚਾਰਿਆਂ ਦਾ, ਵਪਾਰੀ ਵਰਗ ਦਾ ਬਹੁਤ ਨੁਕਸਾਨ ਹੋਇਆ। ਦੇਖੋ ਜੀ, ਉੱਥੋਂ ਪੈਸਾ ਆਉਣਾ, ਸਾਰੇ ਉਹ ਪੈਸਾ ਚ ਵਿਚਰਨਾ ਹੈ, ਹਰ ਉਹਦੇ ਨਾਲ ਵਪਾਰ ਚੱਲਣਾ ਆ, ਪਰ ਸਾਡੇ ਨਾਲ ਬਹੁਤ ਜਿਹੜਾ ਧੋਖਾ ਕੀਤਾ ਗਿਆ। ਇੱਕ ਜਿਵੇਂ ਅੱਜ ਉੱਥੇ ਪ੍ਰਧਾਨ ਮੰਤਰੀ ਸਾਹਿਬ ਆਏ ਸੀ, ਇਹਨਾਂ ਦਾ ਆਉਣ ਦਾ ਮਕਸਦ ਤਾਂ ਸੀ, ਸਾਨੂੰ ਤਾਂ ਇਹ ਖੁਸ਼ੀ ਸੀ ਵੀ ਆਉਂਦੇ ਸਾਡੇ ਪੰਜਾਬ ਨੂੰ ਕੋਈ ਨਾ ਕੋਈ ਤੋਹਫਾ ਦੇ ਕੇ ਜਾਂਦੇ। ਦੇਣਾ ਕੀ ਸੀ, ਉਧਰ ਸਭ ਬਜਟ ਪਾਸ ਕਰਕੇ ਤੇ ਸਾਨੂੰ ਪੰਜਾਬ ਨੂੰ ਅੱਖਾਂ ਤੋਂ ਪਰੋਖੇ ਕਰਕੇ ਸੁੱਟ ਦਿੱਤਾ ਗਿਆ। ਦੇਖੋ ਜੀ, ਸਾਡਾ ਪਾਣੀ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਉਹਦੇ ਬਦਲੇ ਸਾਨੂੰ ਸਾਡੀਆਂ ਨਹਿਰਾਂ ਸੁੱਕੀਆਂ ਹੁੰਦੀਆਂ ਨੇ, ਉਹ ਨਹਿਰਾਂ ਭਰੀਆਂ ਜਾ ਰਹੀਆਂ ਹੁੰਦੀਆਂ। ਕੀ ਸਾਡੇ ਨਾਲ ਪੰਜਾਬ ਨਾਲ ਧੱਕਾ ਨਹੀਂ ਤੇ ਕੀ ਆ? ਸਾਡੇ ਕਿਸਾਨਾਂ ਨਾਲ ਹੋਰ ਧੱਕਾ ਨਹੀਂ ਤੇ ਖਾਦਾਂ ਨੇ ਸਾਨੂੰ ਟਾਈਮ ਸਿਰ ਸੈਂਟਰ ਸਰਕਾਰ ਨਹੀਂ ਮੁਹੱਈਆ ਕਰਾਉਂਦੀ ਜੀ। ਐਰਕਾ ਅਸੀਂ ਡੀਏਪੀ ਤੋਂ, ਜਿਹੜੀ ਡੀਏਪੀ ਦੀ ਬੋਰੀ 1300 ਦੀ 1600 ਰੁਪਏ ਦੇ ਵਿੱਚ ਬਲੈਕ 'ਚ ਮਿਲੀ, ਸਾਨੂੰ ਆਈ ਨਹੀਂ।
ਇਹ ਕਹਿ ਸਕਦਾ ਕਿ ਸਭ ਵਜਨ ਕਿਸਾਨਾਂ ਦੇ ਉੱਪਰ ਪੈਂਦਾ ਪਿਆ ਜੀ?
ਪੈਂਦਾ ਪਿਆ ਜੀ। ਵੇਖੋ ਜੀ, ਇੱਕ 1300 1600 ਯੂਰੀਆ ਵਾ। ਅੱਜ ਸਪੋਜ਼ ਕਰੋ ਸਾਨੂੰ ਰੋਟੀ ਦੀ ਲੋੜ ਹੋਣ ਆ ਤੇ ਮਿਲ ਸਾਨੂੰ ਅਗਲੇ ਦਿਨ ਦਈ ਆ ਤੇ ਭੁੱਖ ਤਾਂ ਸਾਨੂੰ ਹੋਣ ਲੱਗੀ ਆ। ਸਾਨੂੰ ਨਾ ਟਾਈਮ ਸਿਰ ਖਾਦਾਂ ਦਿੱਤੀਆਂ ਜਾਂਦੀਆਂ, ਨਾ ਟਾਈਮ ਸਿਰ ਸਾਡੇ ਕੋਈ ਆ ਕੀਤਾ ਜਾਂਦਾ। ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਵੀ ਜਿਹੜਾ 1550 ਕਰੋੜ ਰੁਪਈਆ ਸਾਡਾ ਨੁਕਸਾਨ ਹੋਇਆ, ਸਰਕਾਰ ਮੰਨੀ ਆ, ਉਹ ਸਾਨੂੰ ਦਵੇ ਸੈਂਟਰ ਸਰਕਾਰ। ਦੂਜੀ ਗੱਲ, ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਸਾਡੇ ਨਾਲ ਐਮਐਸਪੀ ਦਾ ਸਾਨੂੰ ਕਿਹਾ ਸੀ, ਬੜੇ ਪਵਿੱਤਰ ਦਿਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਸੀ, ਜਿਸ ਦਿਨ ਇਹਨਾਂ ਨੇ ਐਲਾਨ ਕੀਤਾ ਸੀ ਵੀ ਇਹ ਜਿਹੜੀ ਐਮਐਸਪੀ ਦੂਜਾ ਤੀਜਾ, ਉਹ ਅੱਜ ਤੱਕ ਬਿਲਕੁਲ ਜੀ, ਜੋ ਸਾਨੂੰ ਦਿੱਤਾ ਕੁਛ ਨਹੀਂ, ਵਿਰੋਧ ਹੀ ਕਰਾਂਗੇ ਜੀ।
ਵਿਰੋਧ ਕਰ ਰਹੇ ਹੋ? ਬਜਟ ਤੋਂ ਨਾਰਾਜ਼?
ਬਜਟ ਨਾ ਖੁਸ਼ ਹੈ, ਬਿਲਕੁਲ ਨਿਰਾਸ਼ ਹਾਂ ਅਸੀਂ ਇਸ ਬਜਟ ਤੋਂ।
ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਆਮ ਲੋਕਾਂ ਨੇ ਵੀ ਬਜਟ ਦੇ ਉੱਤੇ ਨਾਰਾਜ਼ਗੀ ਜਤਾਈ ਹੈ, ਕਿਉਂਕਿ ਉਹਨਾਂ ਨੂੰ ਮਹਿੰਗਾਈ ਦੇ ਵਿੱਚ ਰਾਹਤ ਚਾਹੀਦੀ ਸੀ, ਜ਼ਰੂਰੀ ਵਸਤਾਂ ਦੇ ਮੁੱਲ ਘਟਣ ਦੀ ਉਮੀਦ ਸੀ ਤੇ ਪੰਜਾਬ ਦੇ ਲਈ ਕਿਸੇ ਵੱਡੇ ਵਿਕਾਸ ਪ੍ਰੋਜੈਕਟ ਜਿਵੇਂ ਕਿਸੇ ਵੱਡਾ ਹਸਪਤਾਲ, ਏਮਜ਼ ਹਸਪਤਾਲ ਹੈ ਜਾਂ ਫਿਰ ਵੱਡੀ ਉਦਯੋਗਿਕ ਯੋਜਨਾ ਕੋਈ ਮਿਲਣ ਦੀ ਉਮੀਦ ਸੀ, ਖਾਸ ਤੌਰ ਤੇ ਅੰਮ੍ਰਿਤਸਰ ਨੂੰ। ਪਰ ਉਹਨਾਂ ਦੇ ਵਿੱਚੋਂ ਰੋਜ਼ਗਾਰ ਦੇ ਨਵੇਂ ਮੌਕੇ ਬਣਨ ਦੀ ਵੀ ਉਮੀਦ ਸੀ ਜੇਕਰ ਇਹ ਵੱਡੇ ਪ੍ਰੋਜੈਕਟ ਲੱਗਦੇ, ਪਰ ਅਜਿਹਾ ਕੋਈ ਪ੍ਰੋਜੈਕਟ ਪੰਜਾਬ ਵਾਸਤੇ ਨਹੀਂ ਹੋਇਆ। ਪਰ ਲੋਕਾਂ ਦੇ ਮੁਤਾਬਕ ਇਸ ਵਾਰ ਵੀ ਕੇਂਦਰੀ ਬਜਟ ਦੇ ਵਿੱਚ ਪੰਜਾਬ ਵਾਸੀਆਂ ਦੇ ਲਈ ਕੋਈ ਵੱਡੀ ਸਹੂਲਤ ਜਾਂ ਫਿਰ ਰਾਹਤ ਨਹੀਂ ਦਿੱਤੀ ਗਈ ਹੈ, ਜਿਸ ਕਰਕੇ ਪੰਜਾਬ ਦੇ ਲੋਕ ਨਿਰਾਸ਼ ਮਹਿਸੂਸ ਕਰ ਰਹੇ ਨੇ ਤੇ ਜਿਸ ਕਾਰਨ ਸੂਬੇ ਦੇ ਵਿੱਚ ਨਿਰਾਸ਼ਾ ਦਾ ਮਾਹੌਲ ਵੀ ਬਣਿਆ ਹੋਇਆ ਹੈ।
ਬਜਟ 2026 ਸ਼੍ਰੀਮਤੀ Nirmala Sitharaman ਜੀ, ਫਾਈਨੈਂਸ ਮਿਨਿਸਟਰ ਨੇ ਇੰਡੀਅਨ ਪਾਰਲੀਮੈਂਟ ਦੇ ਵਿੱਚ ਪੇਸ਼ ਕਰ ਦਿੱਤਾ ਔਰ ਉਹਨਾਂ ਦਾ ਨੌਵਾਂ ਕੰਸੈਕਿਊਟਿਵ ਬਜਟ ਸੀਗਾ ਔਰ ਇਸ ਬਜਟ ਤੋਂ ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਸਾਰੀਆਂ ਆਸਾਂ ਉਮੀਦਾਂ ਸੀਗੀਆਂ। ਪੰਜਾਬ ਦੇ ਵਿੱਚ ਕਰਜ਼ ਮਾਫੀ ਦੀ ਉਮੀਦ ਸੀ, ਪੰਜਾਬ ਦੇ ਵਿੱਚ ਐਮਐਸਪੀ ਦੇ ਬੜ੍ਹੋਤਰੀ ਕਰਨ ਦੀ ਉਮੀਦ ਸੀ, ਬਿਜਲੀ ਸਬਸਿਡੀ ਮੰਗਦੇ ਸੀ ਪੰਜਾਬ ਦੇ ਲੋਕ ਔਰ ਕ੍ਰਿਸ਼ੀ ਉਪਕਰਨ ਦੇ ਵਿੱਚ ਛੂਟ ਦੀ ਵੀ ਬਹੁਤ ਵੱਡੀ ਆਸ ਮੰਗ ਪੰਜਾਬ ਦੇ ਲੋਕਾਂ ਨੂੰ ਸੀਗੀ ਔਰ ਹੋਰ ਡਿਮਾਂਡ ਸੀਗੀ ਕਿ ਫਸਲ ਬੀਮਾ ਯੋਜਨਾ ਦੇ ਵਿੱਚ ਸੁਧਾਰ ਕੀਤਾ ਜਾਂਦਾ ਔਰ ਸਮੇਂ ਸਿਰ ਮੁਆਵਜ਼ੇ ਮਿਲਦੇ। ਪੰਜਾਬ ਦੇ ਵਿੱਚ ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਕਿਸਾਨ ਰਹਿ ਰਹੇ ਆ, ਉਹਨਾਂ ਦੀ ਸੇਫਟੀ, ਸਿਕਿਉਰਿਟੀ, ਉਹਨਾਂ ਦੀ ਇੰਪਲੋਇਮੈਂਟ, ਉਹਨਾਂ ਦੀ ਪੈਨਸ਼ਨਸ ਤੱਕ ਸਮੇਂ ਸਿਰ ਮਿਲਦੀਆਂ ਔਰ ਚੰਗੇ ਇਹਦੇ ਹੱਲ ਕੀਤੇ ਜਾਂਦੇ ਮਸਲੇ। ਪਰ ਇਸ ਬਜਟ ਦੇ ਵਿੱਚ ਪੰਜਾਬ ਲਈ ਕੋਈ ਇਦਾਂ ਦੀ ਵੱਡੀ ਗੱਲ ਸਾਨੂੰ ਦੇਖਣ ਨੂੰ ਨਜ਼ਰ ਨਹੀਂ ਆ ਰਹੀ। ਪੰਜਾਬ ਦੇ ਵਿੱਚ ਬਾਰਡਰ ਟੈਂਸ਼ਨਸ ਬਹੁਤ ਰਹੀਆਂ, ਪੰਜਾਬ ਹੜ੍ਹਾਂ ਦੀ ਮਾਰ ਹੇਠ ਰਿਹਾ ਔਰ ਪੰਜਾਬ ਦੇ ਵਿੱਚ ਲਗਭਗ 7757 ਕਰੋੜ ਰੁਪਏ ਆਰਡੀਐਫ ਫੰਡ ਦੇ ਵੀ ਲਾਂਭਿਤ ਹੈ, ਉਹ ਵੀ ਮੰਗ ਕੀਤੀ ਜਾਂਦੀ ਸੀ। ਔਰ ਪੰਜਾਬ ਸਰਕਾਰ ਖਾਸ ਤੌਰ 1000 ਕਰੋੜ ਰੁਪਇਆ ਪੁਲਿਸ ਮਾਡਰਨਾਈਜੇਸ਼ਨ ਵਾਸਤੇ ਇਸ ਕੇਂਦਰ ਸਰਕਾਰ ਕੋਲੋਂ ਮੰਗਦੀ ਸੀ, ਪਰ ਕੇਂਦਰ ਸਰਕਾਰ ਦੇ ਇਸ ਬਜਟ ਦੇ ਵਿੱਚ ਕੋਈ ਇਦਾਂ ਦੇ ਇੰਡੀਕੇਟਰ ਸਾਡੇ ਸਾਹਮਣੇ ਨਹੀਂ ਆਏ ਜਿੱਥੋਂ ਪਤਾ ਲੱਗੇ ਕਿ ਪੰਜਾਬ ਵਾਸਤੇ ਬਜਟ ਬਹੁਤ ਸੁਖਾਲਾ ਸੀ, ਕਿ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੋਵੇ। ਹਾਂ, ਬਹੁਤ ਸਾਰੇ ਬਾਕੀ ਫੈਕਟਰਸ ਨੇ ਜਿਹਦੇ ਵਿੱਚ ਐਮਐਸਐਮਈ ਲਈ 10,000 ਕਰੋੜ ਰੁਪਇਆ ਰੱਖ ਦਿੱਤਾ ਗਿਆ, ਬਾਇਓਫਾਰਮਾ ਲਈ 10,000 ਕਰੋੜ ਰੁਪਇਆ ਰੱਖ ਦਿੱਤਾ ਗਿਆ, ਕਿਉਂਕਿ ਇਹ ਦੇਸ਼ ਦਾ ਬਜਟ ਹੈ। ਜੇ ਬਜਟ ਉੱਥੇ ਜਾ ਕੇ ਐਲੋਕੇਟ ਹੁੰਦਾ ਤੇ ਉਹ ਹਰ ਸੂਬੇ ਦੇ ਵਿੱਚ ਜਾਣਾ ਹੈ। ਜੇ ਉੱਥੇ ਐਮਐਸਐਮਈ ਲਈ 10,000 ਕਰੋੜ ਰੱਖਿਆ ਤੇ ਪੰਜਾਬ ਦੇ ਵਿੱਚ ਵੀ ਐਮਐਸਐਮਈ ਨੂੰ ਸਪੋਰਟ ਮਿਲੇਗੀ। ਸੋ ਇਹ ਸਾਰੀਆਂ ਗੱਲਾਂ, ਵਿਦੇਸ਼ੀ ਯਾਤਰਾ ਦਾ ਪੈਕੇਜ ਉਹਨੂੰ ਘਟਾ ਦਿੱਤਾ, ਕਸਟਮ ਡਿਊਟੀ ਨੂੰ ਘਟਾ ਦਿੱਤਾ ਗਿਆ, ਡੇਟਾ ਟੈਕਨੋਲੋਜੀ ਨੂੰ ਵਧਾਵਾ ਦੇਣ ਦੀ ਗੱਲ ਕੀਤੀ ਹੈ, 2047 ਦੇ ਵਿੱਚ ਵਿਕਸਿਤ ਭਾਰਤ ਬਣਾਉਣ ਦੀ ਗੱਲ ਕੀਤੀ ਹੈ, ਨਵਾਂ ਇਨਕਮ ਟੈਕਸ ਐਕਟ 1 ਅਪ੍ਰੈਲ 2026 ਤੋਂ ਲਾਗੂ ਹੋਣਾ ਔਰ ਬਹੁਤ ਸਾਰੀਆਂ ਇਦਾਂ ਦੇ ਪ੍ਰਾਵਧਾਨ ਇਸ ਬਜਟ ਦੇ ਵਿੱਚ ਰੱਖੇ ਗਏ ਆ, ਜਿਹਦੇ ਨਾਲ ਕੇਂਦਰ ਸਰਕਾਰ ਇਹ ਦਰਸਾ ਰਹੀ ਕਿ ਬਜਟ ਪ੍ਰੋ ਪੀਪਲ ਹੈ, ਬਹੁਤ ਵਧੀਆ ਬਜਟ ਹੈ। ਬਜਟ ਕਦੇ ਚੰਗਾ ਜਾਂ ਮਾੜਾ ਨਹੀਂ ਹੁੰਦਾ। ਇਹ ਬਜਟ ਐਕਸਪੈਂਡੀਚਰ ਔਰ revenue in a set period of time ਦੇ ਵਿੱਚ ਕਿੰਨਾ ਖਰਚ ਹੋਣਾ, ਕਿੰਨਾ ਰੈਵਨਿਊ ਜਨਰੇਟ ਹੋਣਾ, ਉਹਦਾ ਖਾਕਾ ਹੁੰਦਾ। ਸੋ ਵਿਲਡੋਵਸਕੀ ਇੱਕ ਥਿੰਕਰਸ ਨੇ, ਉਹਨਾਂ ਨੇ ਵੀ ਕਿਹਾ, "Budget is a series of goals with price tags attached." ਇਸ ਤੋਂ ਇਲਾਵਾ ਕੋਈ ਖਾਸ ਚੀਜ਼ ਨਹੀਂ ਹੈ, ਕਿਉਂਕਿ ਲੋਕ ਕਈ ਵਾਰੀ ਸੋਚਦੇ ਆ, ਆਪਣਾ ਅਲੱਗ ਤਰ੍ਹਾਂ ਦਾ ਚਸ਼ਮਾ ਹੁੰਦਾ, ਕੋਈ ਕਹਿੰਦਾ ਬਜਟ ਬਹੁਤ ਚੰਗਾ ਆ, ਕੋਈ ਕਹਿੰਦਾ ਬਹੁਤ ਮਾੜਾ ਹੈ, ਜਦ ਕਿ ਬਜਟ ਨੂੰ ਅੱਛੀ ਤਰ੍ਹਾਂ ਪੜ੍ਹਨਾ ਚਾਹੀਦਾ, ਜਾਂਚਾ ਘੋਖਣਾ ਚਾਹੀਦਾ। ਔਰ ਪੰਜਾਬ ਸਰਕਾਰ ਖਾਸ ਤੌਰ ਜਿਵੇਂ ਕਿਉਂਕਿ ਸਟੇਟ ਸਬਜੈਕਟ ਹੈ ਐਗਰੀਕਲਚਰ, ਜਿਹੜਾ ਕਿਸਾਨੀ ਆ ਉਹ ਸੂਬੇ ਦਾ ਵਿਸ਼ਾ ਆ, ਤਾਂ ਹੀ ਤਾਂ ਪੰਜਾਬ ਸਰਕਾਰ ਦੇ ਇੱਕ ਮਿਨਿਸਟਰ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਂਦਿਆਂ ਅਸੀਂ 5 ਮਿੰਟਾਂ ਦੇ ਵਿੱਚ ਸਾਰੀਆਂ ਫਸਲਾਂ ਦੇ ਵਿੱਚ ਐਮਐਸਪੀ ਦੇਵਾਂਗੇ। ਸੋ ਜੇ ਸਾਡੇ ਲੋਕ ਤਵੱਕੋ ਕੇਂਦਰ ਸਰਕਾਰ ਕੋਲੋਂ ਕਰਦੇ ਆ ਤੇ ਕੇਂਦਰ ਸਰਕਾਰ ਜੇ ਪੰਜਾਬ ਨਾਲ ਵਿਤਕਰਾ ਵੀ ਕਰਦੀ ਆ ਤੇ ਕਿਉਂ ਪੰਜਾਬ ਸਰਕਾਰ ਉਹਦੇ ਵਾਸਤੇ ਹੰਭਲਾ ਨਹੀਂ ਮਾਰਦੀ? ਪੰਜਾਬ ਸਰਕਾਰ ਲੋਕਾਂ ਨੂੰ ਰਿਲੀਫ ਦੇ ਦੇ। ਜਿੱਥੇ ਬਜਟ ਦੇ ਵਿੱਚ fiscal deficit, capital expenditure, debt road map, borrowing ਔਰ ਟੈਕਸ ਰੈਵਨਿਊ ਦੇ ਉੱਤੇ ਖਾਸ ਧਿਆਨ ਦਿੱਤਾ ਗਿਆ ਔਰ ਬਹੁਤ ਸਾਰੇ ਸੈਕਟਰਸ ਜਿਵੇਂ railways, infrastructure, cities, manufacturing, automobiles, defence, electronics, small business, energy, clean energy ਔਰ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀ ਗੱਲ ਕੀਤੀ। ਔਰ ਇਹ ਵੀ ਗੱਲ ਕੀਤੀ ਕਿ ਬਹੁਤ ਸਾਰੇ ਹੈਡਵੇਜ਼ ਇੰਡੀਆ ਨੂੰ ਫੇਸ ਕਰਨੇ ਪੈ ਰਹੇ ਆ। ਗਲੋਬਲ ਸਿਸਟਮ ਦੇ ਵਿੱਚ ਵੀ ਬਹੁਤ ਸਾਰੀਆਂ ਕੰਟਰਾਡਿਕਸ਼ਨਸ ਆ ਰਹੀਆਂ, ਕਿਉਂਕਿ ਯੂਐਸ ਨੇ ਇੰਡੀਆ ਦੇ ਉੱਤੇ ਟੈਰਿਫ ਲਾ ਦਿੱਤਾ। ਇਹਦੇ ਬਾਵਜੂਦ ਐਕਸਪੈਕਟ ਕੀਤਾ ਜਾ ਰਿਹਾ ਕਿ ਭਾਰਤ ਸਟਰੋਂਗੈਸਟ ਗਰੋਇੰਗ ਇਕਨੋਮੀ ਬਣੇਗਾ ਔਰ ਕੈਰਟ ਐਂਡ ਸਟਿਕ ਪਾਲਿਸੀ ਵੀ ਰੱਖੀ ਆ। ਜਿਹੜੇ ਲੋਕ ਅੱਛਾ ਟੈਕਸ ਪੇ ਕਰਦੇ ਆ, ਉਹਨਾਂ ਨੂੰ ਬਹੁਤ ਸਾਰੇ ਇਨਸੈਂਟਿਵਸ ਮਿਲਣਗੇ। ਜਿਹੜੇ ਲੋਕ ਬਲੈਕ ਮਨੀ ਸਮਗਲਿੰਗ ਕਰਦੇ ਆ, ਉਹਨਾਂ ਲੋਕਾਂ ਲਈ ਫਿਰ ਸਟਿਕ ਦੀ ਪਾਲਿਸੀ ਰੱਖੀ ਆ, ਉਹਨਾਂ ਨੂੰ ਦੰਡਿਤ ਵੀ ਕੀਤਾ ਜਾਣਾ। ਇਹ ਸਾਰੇ ਪ੍ਰਾਵਧਾਨ ਇਸ ਬਜਟ ਦੇ ਵਿੱਚ ਰੱਖੇ ਗਏ ਆ। ਸੋ ਆਲ ਇਨ ਆਲ ਇੱਕ ਬਜਟ ਬੜਾ ਮਿਕਸਡ ਰਿਐਕਸ਼ਨਸ ਦੇ ਰਿਹਾ। ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਇਸ ਬਜਟ ਨੂੰ ਕੇਂਦਰ ਸਰਕਾਰ ਉਤਾਰ ਨਹੀਂ ਸਕੀ। ਪੰਜਾਬ ਦੇ ਲੋਕ ਇਸ ਬਜਟ ਤੋਂ ਖੁਸ਼ ਤਾਂ ਨਹੀਂ ਹੈਗੇ, ਪਰ ਬਹੁਤ ਸਾਰੀਆਂ ਹੋਰ ਸਟੇਟਸ ਆ ਜਿਨ੍ਹਾਂ ਨੂੰ ਕੋਈ ਕੋਰੀਡੋਰਸ ਮਿਲਿਆ, ਸਪੈਸ਼ਲ ਪੈਕੇਜੇਸ ਮਿਲਿਆ। ਚੋਣਾਂ ਦੇ ਮੱਦੇਨਜ਼ਰ ਵੀ ਕੇਂਦਰ ਸਰਕਾਰ ਨੇ ਬਹੁਤ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ। ਉਹ ਸਾਰੀਆਂ ਗੱਲਾਂ ਵਾਸਤੇ ਓਵਰਆਲ 7.4% GDP financial year 2026 ਦੇ ਲਈ, ਔਰ ਇਹਦੇ ਵਿੱਚ ਗੱਲ ਕੀਤੀ ਹੈ ਕਿ ਇੰਟਰਨੈਸ਼ਨਲ ਸਿਨੈਰੀਓ ਨੂੰ ਦੇਖਦੇ ਸਲਾਈਟਲੀ ਡਾਊਨ ਹੋ ਸਕਦੀ ਹੈ, 6.8% ਤੋਂ ਲੈ ਕੇ 7.2% ਤੱਕ ਜਾ ਸਕਦੀ ਹੈ।
ਪਰ ਹਾਲਾਤ ਕੁਝ ਵੀ ਹੋਣ, ਇਸ ਵਾਰ ਵੀ ਪੰਜਾਬ ਨੂੰ ਲਗਭਗ ਝਟਕਾ ਹੀ ਮਿਲਿਆ ਤੇ ਜਿੱਥੇ ਵੱਡੀਆਂ ਉਮੀਦਾਂ ਸੀ, ਕਿਉਂਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਹੜ੍ਹਾਂ ਨੇ ਵੱਡੀ ਮਾਰ ਕੀਤੀ, ਪੂਰਾ ਮਾਝਾ ਖੇਤਰ ਤੇ ਨਾਲ ਨਾਲ ਮਾਲਵਾ ਤੇ ਖਾਸ ਤੌਰ ਦੇ ਉੱਤੇ ਨਾਲ ਲੱਗਦਾ ਪੁਆਧ ਦਾ ਇਲਾਕਾ ਵੀ ਜਿਹੜਾ ਸੀ ਕਾਫੀ ਤੌਰ ਦੇ ਉੱਤੇ ਪੰਜਾਬ ਦਾ ਹੜ੍ਹ ਦੀ ਮਾਰ ਦੇ ਹੇਠ ਆਇਆ ਤੇ ਉਸ ਵੇਲੇ ਵੀ ਕੋਈ ਜ਼ਿਆਦਾ ਵੱਡਾ ਪੈਕੇਜ ਪੰਜਾਬ ਨੂੰ ਨਹੀਂ ਦਿੱਤਾ ਗਿਆ। ਤੇ ਇਸ ਵੇਲੇ ਵੀ ਜਿਹੜਾ ਬਜਟ, ਕੇਂਦਰੀ ਬਜਟ ਪੇਸ਼ ਹੋਇਆ, ਉਸ ਦੇ ਵਿੱਚ ਫਿਰ ਪੰਜਾਬ ਨੂੰ ਜਿਹੜਾ ਲਗਭਗ ਕੋਈ ਵੱਡਾ ਰਾਹਤ ਪੈਕੇਜ ਜਾਂ ਫਿਰ ਹੋਰ ਕਿਸਾਨਾਂ ਦੇ ਲਈ ਕੋਈ ਵੱਡੀ ਜਿਹੜੀ ਆ ਉਹ ਐਲਾਨ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਕਰਕੇ Punjabi ਫਿਰ ਵੀ ਇਸ ਵਾਰ ਬਜਟ ਤੋਂ ਨਿਰਾਸ਼ਾ ਮਹਿਸੂਸ ਕਰ ਰਹੇ ਨੇ।